ਅੱਜ ਸਾਡਾ ਜਿਹੜਾ ਫਲੈਗ ਮਾਰਚ ਹੈਗਾ, 2024 ਦੀਆਂ ਆਗਾਮੀ ਲੋਕ ਸਭਾ ਦੀਆਂ ਚੋਣਾਂ ਦੇ ਮੰਤਵ ਦੇ ਨਾਲ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਜਾ ਰਿਹਾ। ਔਰ ਇਹ ਜਿਹੜੀ ਸਾਨੂੰ BSF ਦੀ ਜਿਹੜੀ ਹੈ ਫੋਰਸ ਜਿਹੜੀ ਹੈ ਸਾਨੂੰ ਇਹ ਇਲੈਕਸ਼ਨ ਕਰਾਉਣ ਵਾਸਤੇ ਆਈ ਹੈ। ਅੱਜ ਅਸੀਂ ਬੇਗੋਵਾਲ ਦੇ ਇਲਾਕੇ ਦੇ ਵਿੱਚ ਲੋਕਾਂ ਨੂੰ ਫਲੈਗ ਮਾਰਚ ਕਰਕੇ ਆਪਣਾ ਜਿਹੜਾ ਮਤ ਦਾ ਪ੍ਰਯੋਗ ਹੈਗਾ ਆ, ਆਪਣਾ ਲੋਕਤੰਤਰ ਦਾ ਪ੍ਰਯੋਗ ਜਿਹੜਾ ਹੈਗਾ, ਵੋਟ ਦਾ ਅਧਿਕਾਰ ਜਿਹੜਾ ਹੈਗਾ, ਉਹਨੂੰ ਨਿਰਵਿਘਨ ਇਸਤੇਮਾਲ ਕਰਨ ਵਾਸਤੇ ਅਸੀਂ ਜਿਹੜਾ ਫਲੈਗ ਮਾਰਚ ਕਰਕੇ ਲੋਕਾਂ ਦਾ ਮਨ ਜਿਹੜਾ ਹੈਗਾ ਉਹਨੂੰ ਉੱਚਾ ਕਰ ਰਹੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚੋਂ ਜਿਹੜਾ ਹੈਗਾ ਖੌਫ ਨੂੰ ਅਸੀਂ ਦੂਰ ਕਰ ਰਹੇ ਹਾਂ ਕਿ ਉਹ ਆਪਣਾ ਜਿਹੜਾ ਵੋਟ ਦਾ ਅਧਿਕਾਰ ਆ ਉਹ ਨਿਰਵਿਘਨ ਹੋ ਕੇ ਆਪਣਾ ਵੋਟ ਇਸਤੇਮਾਲ ਕਰਨ। ਤੇ ਮਾੜੇ ਅਨਸਰਾਂ ਨੂੰ ਜਿਹੜੀ ਹੈਗੀ ਸਾਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਕੋਈ ਇਲੈਕਸ਼ਨ ਦੇ ਦਰਮਿਆਨ ਕਿਸੇ ਕਿਸਮ ਦੀ ਵੀ ਕੋਈ ਜਿਹੜੀ ਆ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਸਖਤ ਐਕਸ਼ਨ ਲਵਾਂਗੇ। ਔਰ ਕਿਸੇ ਕਿਸਮ ਦੀ ਅਸੀਂ ਗੈਰ ਕਾਨੂੰਨਨ ਤੌਰ ਦੇ ਉੱਤੇ ਕੋਈ ਸ਼ਰਾਬ ਦਾ ਇਸਤੇਮਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਪੈਸਿਆਂ ਦਾ, ਰਾਸ਼ਨ ਦਾ ਇਸਤੇਮਾਲ ਜਿਹੜਾ ਹੈਗਾ ਲੋਕਾਂ ਨੂੰ ਵੋਟਾਂ 'ਚ ਭਰਮਾਉਣ ਵਾਸਤੇ ਜਿਹੜਾ ਪ੍ਰਯੋਗ ਕੀਤਾ ਜਾਏਗਾ, ਉਹਦੇ ਤੇ ਸਾਡੀ ਜਿਹੜੀ ਹੈਗੀ ਆ ਸਾਡੀਆਂ STF ਤੇ FST ਟੀਮਾਂ ਦੇ ਰਾਹੀਂ ਉਹਨੂੰ ਅਸੀਂ ਕਵਰ ਕੀਤਾ ਜਾ ਰਿਹਾ ਮੁਹੱਲੇ ਵਾਈਜ਼। ਔਰ ਸਾਡੀ ਇਸ ਗੱਲ ਦੀ ਬਿਲਕੁਲ ਜਿਹੜੀ ਹੈਗੀ ਤਿੱਖੀ ਨਜ਼ਰ ਹੈ ਕਿ ਅਸੀਂ ਜਿਹੜੀ ਆ ਫੇਅਰ ਇਲੈਕਸ਼ਨ ਜਿਹੜੀ ਆ ਉਹ ਕਰਾਉਣ ਜਾ ਰਹੇ ਆ ਪੰਜਾਬ ਦੇ ਵਿੱਚ। ਸਾਡੇ ਮਾਨਯੋਗ ਸਾਡੇ SSP ਸਾਹਿਬ ਜਿਹੜੇ ਨੇ IPS ਵਤਸਲਾ ਗੁਪਤਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਫੋਰਸ ਹੈਗੀ ਆ ਉਹ ਦਿਨ ਰਾਤ ਚੁਕੰਨੀ ਆ। ਹੁਣ ਸਾਨੂੰ ਪੈਰਾਮਿਲਟਰੀ ਫੋਰਸਸ ਵੀ ਸਹਾਇਤਾ ਵਾਸਤੇ ਮਿਲੀ ਹੈ। ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਆ ਨਾਕਾਬੰਦੀ ਕਰਦੇ ਆ ਆਪਣੇ ਇਲਾਕੇ ਦੇ ਵਿੱਚ ਔਰ ਉਹਨਾਂ ਦੀ ਜਿਹੜੀ ਸਹਾਇਤਾ ਦੇ ਨਾਲ ਅਸੀਂ ਪੈਟਰੋਲਿੰਗ ਕਰਦੇ ਆ ਤਾਂ ਕਿ ਜਿਹੜੀ ਆ 2024 ਦੀਆਂ ਇਲੈਕਸ਼ਨ ਜਿਹੜੀਆਂ ਹੈਗੀਆਂ 1 ਜੂਨ ਨੂੰ ਹੋਣ ਜਾ ਰਹੀਆਂ, ਉਹ ਨਿਰਵਿਘਨ ਤਰੀਕੇ ਦੇ ਨਾਲ ਔਰ ਫ੍ਰੀ ਐਂਡ ਫੇਅਰ ਜਿਹੜੀਆਂ ਹੈਗੀਆਂ ਉਹ ਕਰਵਾਈਆਂ ਜਾਣ। ਇਸ ਕਰਕੇ ਇਹ ਜਿਹੜੀ ਆ ਸਾਡਾ ਫਲੈਗ ਮਾਰਚ ਜਿਹੜਾ ਹੈ ਇਸ ਮੰਤਵ ਦੇ ਨਾਲ ਕੀਤਾ ਜਾ ਰਿਹਾ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਲੋਕਾਂ ਨੂੰ ਮੇਰੀ ਅਪੀਲ ਹੈ, ਪੰਜਾਬ ਦੇ ਸਾਰੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਉਹ ਆਪਣਾ ਲੋਕਤੰਤਰ ਜਿਹੜਾ ਆਪਣਾ ਮਤ ਦਾ ਇਸਤੇਮਾਲ ਜਿਹੜਾ ਹੈਗਾ ਆ, ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈਗਾ ਉਹ ਨਿਰਵਿਘਨ ਤੇ ਜਿੱਥੇ ਉਹਨਾਂ ਦਾ ਦਿਲ ਕਰਦਾ ਆਪਣੀ ਵੋਟ ਦਾ ਇਸਤੇਮਾਲ ਕਰਨ। ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਨਹੀਂ ਹੈ। ਔਰ ਪੰਜਾਬ ਪੁਲਿਸ ਨਾਲ ਪੈਰਾਮਿਲਟਰੀ ਫੋਰਸ ਜਿਹੜੀ ਹੈਗੀ ਉਹਨਾਂ ਦੀ ਸਹਾਇਤਾ ਦੇ ਲਈ ਦਿਨ ਔਰ ਰਾਤ ਅਸੀਂ ਉਹਨਾਂ ਦੀ ਸੇਫ ਐਂਡ ਸਿਕਿਉਰਿਟੀ ਦੇ ਲਈ ਅਸੀਂ ਬਿਲਕੁਲ ਵਚਨਬੱਧ ਹਾਂ।